ਅੱਜ ਮੈਂ ਬਣਾ ਰਹੀ ਹਾਂ ਪਾਲਕ ਪਨੀਰ, ਤੇ ਉਹਦੇ ਲਈ ਮੈਂ ਤਿੰਨ ਗੁੱਟੀਆਂ ਪਾਲਕ ਦੀਆਂ ਲਈਆਂ। ਉਹਨਾਂ ਨੂੰ ਚੰਗੀ ਤਰ੍ਹਾਂ ਚੁਗ ਲਿਆ ਵਾ, ਜਿਹੜੇ ਖਰਾਬ ਪੱਤੇ ਸੀ ਉਹਨਾਂ ਨੂੰ ਕੱਢ ਦਿੱਤਾ ਤੇ ਪਿੱਛ ਉਹਨਾਂ ਦੀਆਂ ਜਿਹੜੀਆਂ ਡੰਡੀਆਂ ਸੀਗੀਆਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੱਟ ਕੇ ਤੇ ਪਾਲਕ ਨੂੰ ਬਰੀਕ ਕੱਟ ਲਿਆ ਵਾ, ਕਿਉਂਕਿ ਪਾਲਕ ਜਿਹੜੀ ਆ ਇਹਨੂੰ ਮੈਂ ਗ੍ਰੈਂਡ ਨਹੀਂ ਕਰਨਾ ਗਾ। ਗ੍ਰੈਂਡਰ ਜਿਹੜਾ ਉਹ ਖਰਾਬ ਹੋ ਗਿਆ ਸੀਗਾ, ਇਸ ਕਰਕੇ ਇਹਦਾ ਮੈਂ ਇਹਨੂੰ ਘੋਟ ਕੇ ਬਣਾਉਣਾ ਵਾ। ਤੁਸੀਂ ਦੇਖ ਸਕਦੇ ਹੋ ਅੱਗੇ ਸਭ ਪੂਰੀ ਵੀਡੀਓ ਦੇਖੋਗੇ ਨਾ ਤੇ ਤੁਹਾਨੂੰ ਪਤਾ ਲੱਗ ਜਾਏਗਾ। ਇਸ ਕਰਕੇ ਮੈਂ ਪਾਲਕ ਜਿਹੜੀ ਹੈ ਇਹ ਬਰੀਕ ਕੱਟ ਰਹੀ ਹਾਂ, ਤੇ ਤੁਸੀਂ ਚਾਹੋ ਤੇ ਪਾਲਕ ਨੂੰ ਮੋਟਾ ਮੋਟਾ ਕੱਟ ਸਕਦੇ ਹੋ, ਕਿਉਂਕਿ ਤੁਸੀਂ ਮਿਕਸੀ 'ਚ ਵੀ ਕਰ ਸਕਦੇ ਹੋ ਤੇ ਗ੍ਰੈਂਡ ਵੀ ਕਰ ਸਕਦੇ ਹੋ। ਤੇ ਇਹ ਪਾਲਕ ਜਿਹੜੀ ਆ ਮੈਂ ਚੁਗ ਲਈ ਹੈ ਸਾਰੀ, ਮੇਰੀ ਬੇਟੀ ਨਾਲ ਹੈਲਪ ਕਰਾ ਰਹੀ ਸੀ ਮੇਰੀ, ਤੇ ਕਿਉਂਕਿ ਲੇਟ ਹੋ ਗਏ ਸੀ ਨਾ, ਕਾਫੀ ਹਨੇਰਾ ਪੈ ਗਿਆ ਸੀਗਾ, ਰਾਤ ਹੋ ਗਈ ਸੀਗੀ, ਤੇ ਉਹ ਫਿਰ ਇਸ ਕਰਕੇ ਮੇਰੇ ਨਾਲ ਹੈਲਪ ਕਰਾ ਰਹੇ ਸੀ। ਪਾਲਕ ਜਦੋਂ ਕੱਟ ਲਈ ਚੰਗੀ ਤਰ੍ਹਾਂ, ਇਹਨੂੰ ਮੈਂ ਤਿੰਨ ਤੋਂ ਚਾਰ ਪਾਣੀ ਚੰਗੀ ਤਰ੍ਹਾਂ ਧੋ ਲਿਆ ਤਾਂ ਕਿ ਜਿਹੜੀ ਮਿੱਟੀ ਆ ਪਾਲਕ ਨੂੰ ਲੱਗੀ ਹੋਈ ਆ ਉਹ ਸਾਫ਼ ਹੋ ਸਕੇ। ਤੇ ਇਹਨੂੰ ਕੁੱਕਰ 'ਚ ਪਾ ਕੇ ਇੱਕ ਗਲਾਸ ਪਾਣੀ ਪਾਇਆ ਵਾ। ਪਾਲਕ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਨਾ ਫਿਰ ਕੁੱਕਰ 'ਚ ਪਾਇਆ, ਔਰ ਫਿਰ ਮੈਂ ਇੱਕ ਗਲਾਸ ਪਾਣੀ ਪਾ ਕੇ ਨਮਕ ਪਾ ਦਿੱਤਾ। ਤਿੰਨ ਤੋਂ ਚਾਰ ਜਦੋਂ ਸੀਟੀਆਂ ਵੱਜ ਜਾਣ ਫਿਰ ਇਹਨੂੰ ਚੈੱਕ ਕਰ ਲੈਣਾ ਤੁਸੀਂ। ਮੈਂ ਵੀ ਚੈੱਕ ਕਰ ਰਹੀ ਸੀ ਤੇ ਥੋੜ੍ਹੀ ਜਿਹੀ ਕੱਚੀ ਲੱਗ ਰਹੀ ਸੀ, ਇਸ ਕਰਕੇ ਦੁਬਾਰਾ ਕੀਤਾ। ਤਾਂ ਇੱਕ ਕੁੱਕਰ ਨੂੰ ਸੀਟੀ ਨਹੀਂ ਸੀ ਆ ਰਹੀ ਤੇ ਇਸ ਕਰਕੇ ਨਾ ਥੋੜ੍ਹਾ ਟਾਈਮ ਲੱਗ ਗਿਆ ਬਣਾਉਣ 'ਚ। ਤੇ ਇਹਨੂੰ ਫਿਰ ਮੈਂ ਬੰਦ ਕਰ ਦਿੱਤਾ ਥੋੜ੍ਹੇ ਟਾਈਮ ਵਾਸਤੇ ਤਾਂ ਕਿ ਜਿਹੜੀ ਪਾਲਕ ਆ ਉਹ ਚੰਗੀ ਤਰ੍ਹਾਂ ਹੋ ਸਕੇ। ਤੇ ਦੂਜੀ ਸਾਈਡ ਤੜਕਾ ਤਿਆਰ ਕਰ ਲਿਆ। ਇਹਨੂੰ ਟਮਾਟਰ, ਹਰੀ ਮਿਰਚ, ਅਦਰਕ ਤੇ ਪਿਆਜ਼ ਲੈ ਲਿਆ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਤੇ ਜਿਹੜਾ ਅਦਰਕ ਤੇ ਮਿਰਚਾਂ ਸੀ ਨਾ, ਉਹਨਾਂ ਨੂੰ ਮੈਂ ਮਸ਼ੀਨ 'ਚ ਗ੍ਰੈਂਡ ਕਰ ਲਿਆ ਥੋੜ੍ਹਾ ਜਿਹਾ, ਜਿਹੜੀ ਪਿਆਜ਼ ਵਾਲੀ ਹੁੰਦੀ ਹੈ ਨਾ ਉਹਨਾਂ। ਤੇ ਕੜਾਹੀ ਜਦੋਂ ਗਰਮ ਹੋ ਗਈ ਫਿਰ ਮੈਂ ਇਹਦੇ ਵਿੱਚ ਤੇਲ ਪਾ ਲਿਆ, ਸੋਰੀ, ਰਿਫਾਇੰਡ ਪਾਇਆ, ਤੁਸੀਂ ਚਾਹੋ ਤਾਂ ਤੇਲ ਪਾ ਸਕਦੇ ਹੋ। ਤੇ ਇਹ ਜਦੋਂ ਰਿਫਾਇੰਡ ਆ ਨਾ, ਇਹ ਜਦੋਂ ਹਲਕਾ ਗਰਮ ਹੋ ਗਿਆ ਤੇ ਫਿਰ ਮੈਂ ਇਹ ਵਿੱਚ ਜੀਰਾ ਪਾਇਆ। ਜੀਰਾ ਵੀ ਜਦੋਂ ਹਲਕਾ ਬਰਾਊਨ ਹੋ ਗਿਆ ਨਾ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਮਿਰਚਾਂ ਦਾ ਜਿਹੜਾ ਪੇਸਟ ਤਿਆਰ ਕੀਤਾ ਨਾ। ਤੇ ਉਹ ਦੇਖੋ ਤੇਲ ਜਦੋਂ ਜ਼ਿਆਦਾ ਹੀ ਗਰਮ ਹੋ ਗਿਆ ਤਾਂ ਫਿਰ ਮੈਂ ਪਾਇਆ। ਤੇ ਤੁਸੀਂ ਚਾਹੋ ਤਾਂ ਹਲਕਾ ਵੀ ਗਰਮ ਕਰ ਸਕਦੇ ਹੋ, ਪਰ ਮੇਰੇ ਤੋਂ ਜ਼ਿਆਦਾ ਹੋ ਗਿਆ। ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਨਾ ਵਾ। ਇਹ ਜਦੋਂ ਹਲਕਾ ਬਰਾਊਨ ਹੋ ਗਿਆ ਨਾ, 1 ਤੋਂ 2 ਮਿੰਟ ਵਿੱਚ ਹੀ ਹੋ ਜਾਣਾ ਵਾ। ਇਹ ਜਦੋਂ ਹੋ ਗਿਆ ਨਾ ਤੇ ਫਿਰ ਆਪਾਂ ਇਹਦੇ ਵਿੱਚ ਪਾਣੇ ਆ ਪਿਆਜ਼। ਤੇ ਜਦ ਤੱਕ ਕਿ ਮੈਂ ਤੜਕਾ ਤਿਆਰ ਕਰ ਰਹੀ ਹਾਂ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਵੀਡੀਓ ਤੁਹਾਨੂੰ ਪਸੰਦ ਲੱਗਦੀਆਂ ਵਾ ਤੇ ਤੁਸੀਂ ਮੈਨੂੰ ਕਮੈਂਟ 'ਚ ਦੱਸ ਸਕਦੇ ਹੋ ਕਿ ਮੈਂ ਵੀਡੀਓ ਅੱਗੇ ਕਿੱਦਾਂ ਦੀਆਂ ਬਣਾਵਾਂ।
ਕਿਸ ਚੀਜ਼ ਵਾਸਤੇ ਬਣਾਵਾਂ। ਤੇ ਉਹਦੇ ਲਈ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਠੀਕ ਆ ਜੀ। ਤੇ ਇਹ ਦੇਖੋ, ਹੁਣ ਜਦੋਂ ਤੜਕਾ ਭੁੱਜ ਗਿਆ ਵਾ ਤੇ ਫਿਰ ਮੈਂ ਇਹ 'ਚ ਪਿਆਜ਼ ਪਾ ਤੇ ਆ। ਪਿਆਜ਼ ਵੀ ਜਦੋਂ ਹਲਕੇ ਬਰਾਊਨ ਹੋ ਗਏ ਨਾ, ਤੇ ਉਦੋਂ ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾਉਣਾ ਵਾ। ਤੇ ਇਹਨੂੰ ਵੀ 2 ਤੋਂ 3 ਮਿੰਟ ਲੱਗਣੇ ਆ। ਤੇ ਦੂਜੀ ਸਾਈਡ 'ਤੇ ਮੈਂ ਜਿਹੜੀ ਤੁਹਾਨੂੰ ਦੱਸਿਆ ਪਾਲਕ ਕੱਟੀ ਸੀ ਨਾ ਬਰੀਕ ਬਰੀਕ, ਉਹ ਇਸ ਕਰਕੇ ਕੱਟੀ ਸੀ ਕਿਉਂਕਿ ਗ੍ਰਾਈਂਡਰ ਖਰਾਬ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਉਹ ਦੇਸੀ ਜੁਗਾੜ ਦੇ ਨਾਲ ਆਪਾਂ ਕੀਤੀ ਆ, ਬਿਲਕੁਲ ਦੇਸੀ ਤਰੀਕਾ, ਕਿ ਪਿਛਲੇ ਜ਼ਮਾਨੇ ਦੇ ਵਿੱਚ ਵੀ ਹੁੰਦੇ ਨਹੀਂ ਸੀ ਨਾ, ਨਾ ਮਿਕਸੀ ਨਾ ਗ੍ਰਾਈਂਡਰ ਹੁੰਦਾ ਸੀ, ਪਰ ਫਿਰ ਵੀ ਲੋਕ ਖਾਂਦੇ ਤਾਂ ਹੈਗੇ ਹੀ ਸੀਗੇ। ਤੇ ਮੈਂ ਜਿਹੜਾ ਸਾਗ ਘੋਟਣੀ ਹੁੰਦੀ ਹੈ ਨਾ, ਉਹਦੇ ਨਾਲ ਪਾਲਕ ਨੂੰ ਘੋਟਿਆ ਵਾ, ਵਿੱਚ ਪਾਇਆ ਉਹਦੇ ਮੈਂ ਮੱਕੀ ਦਾ ਆਟਾ। ਤੁਸੀਂ ਦੇਖ ਲਿਓ ਜਦੋਂ ਮੈਂ ਤਿਆਰ ਕਰਾਂਗੀ, ਠੀਕ ਆ ਜੀ। ਦੇਖੋ, ਹੁਣ ਪਿਆਜ਼ ਹੋ ਗਏ ਆ, ਫਿਰ ਟਮਾਟਰ ਪਾ ਦਿੱਤੇ ਆ। ਟਮਾਟਰ ਵੀ ਜਦੋਂ 2 ਤੋਂ 3 ਮਿੰਟ ਹੋ ਗਏ, ਪੱਕ ਗਏ ਇਹ, ਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਕਰਨੇ ਆ। ਪਰ ਮੈਂ ਦੂਜੀ ਸਾਈਡ 'ਤੇ ਉਹ ਕਰਨਾ ਸੀਗਾ, ਪਾਲਕ ਕਰਨੀ ਸੀ, ਇਸ ਕਰਕੇ ਜਿਹੜਾ ਇਹ ਤੜਕਾ ਸੀ ਨਾ, ਇਹਨੂੰ ਮੈਂ ਸਲੋ 'ਤੇ ਰੱਖ ਦਿੱਤਾ ਤਾਂ ਕਿ ਇਹ ਹਲਕਾ ਹਲਕਾ ਭੁੱਜ ਜਾਵੇ ਤੇ ਸੜੇ ਵੀ ਨਾ ਥੱਲੇ, ਠੀਕ ਆ ਜੀ। ਤੇ ਇੱਕ ਸਾਈਡ 'ਤੇ ਮੈਂ ਪਨੀਰ ਰੱਖ ਦਿੱਤਾ ਸੀਗਾ। ਪਨੀਰ ਵੀ ਜਿਹੜਾ, ਉਹਦੇ ਵਿੱਚ ਵੀ ਮੇਰੇ ਤੋਂ ਗਲਤੀ ਹੋ ਗਈ, ਤੁਹਾਨੂੰ ਅੱਗੇ ਜਾ ਕੇ ਦੱਸਾਂਗੀ ਕਿ ਕਿਹੜੀ ਗਲਤੀ ਹੋਈ ਆ, ਠੀਕ ਹੈ ਜੀ। ਬਾਕੀ ਉਹਨਾਂ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਹੜੇ ਮੇਰੀ ਵੀਡੀਓ ਦੇਖਦੇ ਆ, ਲਾਈਕ ਕਰਦੇ ਆ। ਉਹਨਾਂ ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕੀਤਾ ਵਾ। ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਅਗਰ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਵਾ ਤਾਂ ਜ਼ਰੂਰ ਲਾਈਕ ਕਰੋ, ਠੀਕ ਆ ਜੀ। ਤੇ ਇਹ ਹੁਣ ਤੜਕਾ ਜਿਹੜਾ ਵਾ, ਇਹ ਹਲਕਾ ਜਿਹਾ ਸੇਕ 'ਤੇ ਰੱਖ ਦਿੱਤਾ, ਮਿੱਠੇ ਜਿਹੇ ਸੇਕ 'ਤੇ। ਤੇ ਇਹ ਜਦੋਂ ਤੱਕ ਭੁੱਜਦਾ ਵਾ, ਦੂਜੀ ਸਾਈਡ 'ਤੇ ਮੈਂ ਕੁੱਕਰ ਨੂੰ ਲਾਹ ਲਿਆ ਸੀਗਾ। ਉਹਦਾ ਪਾਣੀ ਜਿਹੜਾ ਐਕਸਟਰਾ ਸੀ ਨਾ ਪਾਲਕ ਦੇ ਵਿੱਚ, ਉਹਨੂੰ ਕੱਢ ਕੇ ਤੇ ਇਸ ਤਰ੍ਹਾਂ ਘੋਟ ਲਿਆ। ਤੇ ਥੋੜ੍ਹਾ ਜਿਹਾ ਵਿੱਚ ਮੈਂ ਮੱਕੀ ਦਾ ਆਟਾ ਐਡ ਕੀਤਾ ਵਾ ਕਿ ਜਿਹੜਾ ਪਾਲਕ ਦਾ ਇਹ ਚੰਗੀ ਤਰ੍ਹਾਂ ਘੋਟੀ ਜਾਵੇ ਤੇ ਇਹ 'ਚ ਜਿਹੜਾ ਪਾਣੀ ਆ ਉਹ ਵੀ ਸਹੀ ਹੋ ਜਾਵੇ, ਠੀਕ ਆ। ਥੋੜ੍ਹਾ ਜਿਹਾ ਪਾਣੀ ਮੈਂ ਰੱਖਿਆ ਸੀ ਇਹਦੇ ਵਿੱਚ, ਬਾਕੀ ਸਾਰਾ ਕੱਢ ਦਿੱਤਾ। ਤੇ ਮੇਰੇ ਤੋਂ ਇਕੱਲੀ ਕੋਲ ਘੋਟ ਨਹੀਂ ਹੋ ਰਿਹਾ ਸੀ, ਇਸ ਕਰਕੇ ਮੇਰੀ ਬੇਟੀ ਨੇ ਦੋਨਾਂ ਸਾਈਡਾਂ ਤੋਂ ਕੱਪੜੇ ਦੇ ਨਾਲ ਕੁੱਕਰ ਨੂੰ ਫੜ ਲਿਆ ਸੀਗਾ ਤੇ ਫਿਰ ਮੈਂ ਘੋਟ ਦਿੱਤਾ। ਤੇ ਇਹ ਜਦੋਂ ਸਾਰਾ ਹੋ ਗਿਆ ਤਿਆਰ, ਤੇ ਫਿਰ ਤੜਕਾ ਜਿਹੜਾ ਸੀਗਾ ਉਹ ਵੀ ਇੱਕ ਸਾਈਡ 'ਤੇ ਹੋ ਕੇ ਭੁੱਜ ਗਿਆ ਸੀਗਾ। ਟਮਾਟਰ ਜਿਹੜੇ ਸੀ ਉਹ ਚੰਗੀ ਤਰ੍ਹਾਂ ਵਿੱਚ ਹੋ ਗਏ ਸੀਗੇ, ਪੱਕ ਗਏ ਸੀਗੇ। ਫਿਰ ਇਹ 'ਚ ਮੈਂ ਲਾਲ ਮਿਰਚ ਪਾਈ ਤੇ ਕਸ਼ਮੀਰੀ ਲਾਲ ਮਿਰਚ ਪਾਈ ਤੇ ਜਿਹੜਾ ਨਮਕ ਵਾ ਉਹਨੂੰ ਮੈਂ ਥੋੜ੍ਹਾ ਜਿਹਾ ਫੇਰ ਐਡ ਕੀਤਾ, ਕਿਉਂਕਿ ਪਾਲਕ ਦੇ ਵਿੱਚ ਨਾ ਨਮਕ ਘੱਟ ਗਿਆ ਸੀਗਾ। ਤੇ ਤੁਸੀਂ ਦੇਖ ਕੇ ਦੁਬਾਰਾ ਨਮਕ ਦੀ ਯੂਜ਼ ਕਰਨਾ ਵਾ ਆਪਾਂ, ਠੀਕ ਆ ਨਾ, ਤਾਂ ਕਿ ਨਮਕ ਜ਼ਿਆਦਾ ਨਾ ਹੋ ਜਾਵੇ। ਜਦੋਂ ਤੜਕਾ ਭੁੱਜ ਗਿਆ ਤੇ ਫਿਰ ਮੈਂ ਇਹਦੇ ਵਿੱਚ ਪਾਲਕ ਪਾ ਤੀ ਆ।
ਪਾਲਕ ਜਦੋਂ ਹਲਕਾ ਜਿਹਾ 2 ਤੋਂ 3 ਮਿੰਟ ਆਪਾਂ ਇਹਨੂੰ ਭੁੰਨ ਲੈਣਾ ਵਾ, ਹੋਰ ਜਿਹੜਾ ਪਾਣੀ ਹੈ ਨਾ ਉਹ ਜਿਹੜਾ ਚੰਗੀ ਤਰ੍ਹਾਂ ਸੁੱਕ ਜਾਵੇ, ਤੇ ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਪਨੀਰ ਨੂੰ ਐਡ ਕਰਨਾ ਵਾ। ਤੇ ਪਨੀਰ ਇਸ ਤਰ੍ਹਾਂ ਹੋਇਆ ਕਿ ਹਨੇਰਾ, ਰਾਤ ਹੋ ਗਈ ਸੀਗੀ ਹਨੇਰੀ, ਉਹ ਥੋੜ੍ਹਾ ਜਿਹਾ ਲੇਟ ਹੋ ਗਈ ਸੀ, ਇਸ ਕਰਕੇ ਕਾਹਲੀ ਕਾਹਲੀ ਦੇ ਵਿੱਚ ਪਨੀਰ ਜਦੋਂ ਬਣਾਇਆ ਤਾਂ ਪਨੀਰ ਚੰਗੀ ਤਰ੍ਹਾਂ ਮਤਲਬ ਬਣਿਆ ਨਹੀਂ। ਉਹ ਜਦੋਂ ਮੈਂ ਟੁਕੜੀਆਂ ਕੱਟੀਆਂ ਨਾ ਤੇ ਉਹ ਭੁਰਨ ਲੱਗ ਗਈਆਂ ਸੀਗੀਆਂ, ਤੇ ਜਦੋਂ ਮੈਂ ਇਹਨਾਂ ਨੂੰ ਹਿਲਾਇਆ ਤੇ ਇਹ ਵਿੱਚ ਪਾਲਕ ਦੇ ਵਿੱਚ ਖੁਰ ਗਈਆਂ। ਪਰ ਫਿਰ ਵੀ ਪਾਲਕ ਜਿਹੜੀ ਆ, ਪਨੀਰ ਨਾ, ਉਹ ਬਹੁਤ ਟੇਸਟੀ ਆ ਲੱਗਾ, ਸਾਰਿਆਂ ਨੂੰ ਪਸੰਦ ਆਇਆ। ਬੱਚਿਆਂ ਨੇ ਤੇ ਘਰਦਿਆਂ ਨੇ ਸਾਰਿਆਂ ਨੇ ਸਵਾਦ ਨਾਲ ਖਾਧਾ। ਠੀਕ ਆ ਜੀ, ਤੇ ਤੁਸੀਂ ਵੀ ਪਾਲਕ ਨੂੰ ਇਸ ਤਰ੍ਹਾਂ ਬਣਾ ਸਕਦੇ ਹੋ। ਬਾਕੀ ਭੈਣ ਭਰਾ।